Punjab 'ਚ ਲੱਗੇਗਾ ਲੰਬਾ ਬਿਜਲੀ ਕੱਟ, ਜਾਣੋ ਕਿੰਨੇ ਘੰਟੇ ਬੱਤੀ ਰਹੇਗੀ ਗੁੱਲ। ਅੱਜ Punjab ਦੇ ਕਈ ਇਲਾਕਿਆਂ 'ਚ ਲੰਬਾ ਬਿਜਲੀ ਕੱਟ ਲੱਗੇਗਾ। ਦੱਸ ਦਈਏ ਕਿ ਨੂਰਪੁਰ ਇਲਾਕੇ ਦੇ ਵਿੱਚ ਬਿਜਲੀ ਕੱਟ ਲੱਗਣ ਦੀ ਜਿਹੜੀ ਕਿ ਸੂਚਨਾ ਮਿਲੀ ਹੈ। ਜਾਣਕਾਰੀ ਮੁਤਾਬਿਕ ਪਤਾ ਲੱਗਾ ਹੈ ਕਿ 66 ਕੇਵੀ ਸਬ ਸਟੇਸ਼ਨ ਬਜਰੂੜ ਅਧੀਨ ਆਉਣ ਵਾਲੇ ਸਰਸ ਅਤੇ ਅਬਿਆਨਾ ਫੀਡਰਾਂ ਦੀ ਜਿਹੜੀ ਬਿਜਲੀ ਸਪਲਾਈ ਹੈ, ਅੱਜ ਯਾਨੀ ਕਿ 15 ਅਪ੍ਰੈਲ ਨੂੰ ਸਵੇਰੇ 9 ਵਜੇ ਤੋਂ ਸ਼ਾਮ 4 ਵਜੇ ਤੱਕ ਬੰਦ ਰਹੇਗੀ। ਦੱਸ ਦਈਏ ਕਿ ਇਸ ਬਾਰੇ ਜਾਣਕਾਰੀ ਦਿੰਦਿਆਂ ਪਾਵਰਕੌਮ ਸਹਾਇਕ ਇੰਜੀਨੀਅਰ ਸਬ ਆਫਿਸ ਤਖਤਗੜ੍ਹ ਦੇ ਵਧੀਕ ਕੁਲਵਿੰਦਰ ਸਿੰਘ ਨੇ ਦੱਸਿਆ ਹੈ ਕਿ ਸਰਾ ਫੀਡਰ ਅਧੀਨ ਆਉਂਦੇ ਪਿੰਡ ਬਜਰੋੜ, ਸਰਾ ਭਾਵੋਵਾਲ, ਛੱਜਾ ਅਤੇ ਚੌਂਤਾ ਤੋਂ ਇਲਾਵਾ ਨੰਗਲ ਦੇ ਮੰਡ ਖੇਤਰ ਦੇ ਵਿੱਚ ਬਿਜਲੀ ਸਪਲਾਈ ਅੱਜ ਜਿਹੜੀ ਕਿ ਬੰਦ ਰਹੇਗੀ। ਇਸ ਤੋਂ ਇਲਾਵਾ ਦੱਸ ਦਈਏ ਕਿ ਅਬਿਆਨਾ ਫੀਡਰ ਅਧੀਨ ਆਉਂਦੇ ਪਿੰਡ ਅਬਿਆਨਾ, ਨੰਗਲ, ਮਾਧੋਪੁਰ, ਦਹਿਰਪੁਰ, ਬਟਰਲਾ, ਹਰੀਰਪੁਰ ਫੁਰਦੇ, ਖਟਣਾ, ਟਿੱਬਾ ਟੱਪਰੀਆ ਅਤੇ ਖੱਡ ਰਾਜਗੀਰੀ ਵਿੱਚ ਬਿਜਲੀ ਅੱਜ ਜਿਹੜੀ ਕਿ ਗੁੱਲ ਰਹੇਗੀ। ਦੱਸ ਦਈਏ ਕਿ ਉੱਥੇ ਚੱਲ ਰਹੇ ਕੰਮਾਂ ਦੇ ਕਾਰਨ ਜਿਹੜੀ ਬਿਜਲੀ ਸਪਲਾਈ ਹੈ, ਉਹਨਾਂ ਨੇ ਬੰਦ ਕਰ ਦਿੱਤੀ ਹੈ। ਦੱਸ ਦਈਏ ਕਿ ਜਿਨ੍ਹਾਂ ਪਿੰਡਾਂ ਬਾਰੇ ਤੁਹਾਨੂੰ ਦੱਸਿਆ, ਜਿਨ੍ਹਾਂ ਪਿੰਡਾਂ ਦੇ ਨਾਮ ਲਏ ਨੇ, ਉਹਨਾਂ ਪਿੰਡਾਂ ਦੇ ਵਿੱਚ ਅੱਜ ਯਾਨੀ ਕਿ 15 ਅਪ੍ਰੈਲ ਨੂੰ ਸਵੇਰੇ 9 ਵਜੇ ਤੋਂ ਸ਼ਾਮ 4 ਵਜੇ ਤੱਕ ਬਿਜਲੀ ਜਿਹੜੀ ਕਿ ਗੁੱਲ ਰਹੇਗੀ। Punjab 'ਚ ਲੱਗੇਗਾ ਲੰਬਾ ਬਿਜਲੀ ਕੱਟ, ਜਾਣੋ ਕਿੰਨੇ ਘੰਟੇ ਬੱਤੀ ਰਹੇਗੀ ਗੁੱਲ। ਅੱਜ Punjab ਦੇ ਕਈ ਇਲਾਕਿਆਂ 'ਚ ਲੰਬਾ ਬਿਜਲੀ ਕੱਟ ਲੱਗੇਗਾ। ਦੱਸ ਦਈਏ ਕਿ ਨੂਰਪੁਰ ਇਲਾਕੇ ਦੇ ਵਿੱਚ ਬਿਜਲੀ ਕੱਟ ਲੱਗਣ ਦੀ ਜਿਹੜੀ ਕਿ ਸੂਚਨਾ ਮਿਲੀ ਹੈ। ਜਾਣਕਾਰੀ ਮੁਤਾਬਿਕ ਪਤਾ ਲੱਗਾ ਹੈ ਕਿ 66 ਕੇਵੀ ਸਬ ਸਟੇਸ਼ਨ ਬਜਰੂੜ ਅਧੀਨ ਆਉਣ ਵਾਲੇ ਸਰਸ ਅਤੇ ਅਬਿਆਨਾ ਫੀਡਰਾਂ ਦੀ ਜਿਹੜੀ ਬਿਜਲੀ ਸਪਲਾਈ ਹੈ, ਅੱਜ ਯਾਨੀ ਕਿ 15 ਅਪ੍ਰੈਲ ਨੂੰ ਸਵੇਰੇ 9 ਵਜੇ ਤੋਂ ਸ਼ਾਮ 4 ਵਜੇ ਤੱਕ ਬੰਦ ਰਹੇਗੀ। ਦੱਸ ਦਈਏ ਕਿ ਇਸ ਬਾਰੇ ਜਾਣਕਾਰੀ ਦਿੰਦਿਆਂ ਪਾਵਰਕੌਮ ਸਹਾਇਕ ਇੰਜੀਨੀਅਰ ਸਬ ਆਫਿਸ ਤਖਤਗੜ੍ਹ ਦੇ ਵਧੀਕ ਕੁਲਵਿੰਦਰ ਸਿੰਘ ਨੇ ਦੱਸਿਆ ਹੈ ਕਿ ਸਰਾ ਫੀਡਰ ਅਧੀਨ ਆਉਂਦੇ ਪਿੰਡ ਬਜਰੋੜ, ਸਰਾ ਭਾਵੋਵਾਲ, ਛੱਜਾ ਅਤੇ ਚੌਂਤਾ ਤੋਂ ਇਲਾਵਾ ਨੰਗਲ ਦੇ ਮੰਡ ਖੇਤਰ ਦੇ ਵਿੱਚ ਬਿਜਲੀ ਸਪਲਾਈ ਅੱਜ ਜਿਹੜੀ ਕਿ ਬੰਦ ਰਹੇਗੀ। ਇਸ ਤੋਂ ਇਲਾਵਾ ਦੱਸ ਦਈਏ ਕਿ ਅਬਿਆਨਾ ਫੀਡਰ ਅਧੀਨ ਆਉਂਦੇ ਪਿੰਡ ਅਬਿਆਨਾ, ਨੰਗਲ, ਮਾਧੋਪੁਰ, ਦਹਿਰਪੁਰ, ਬਟਰਲਾ, ਹਰੀਰਪੁਰ ਫੁਰਦੇ, ਖਟਣਾ, ਟਿੱਬਾ ਟੱਪਰੀਆ ਅਤੇ ਖੱਡ ਰਾਜਗੀਰੀ ਵਿੱਚ ਬਿਜਲੀ ਅੱਜ ਜਿਹੜੀ ਕਿ ਗੁੱਲ ਰਹੇਗੀ। ਦੱਸ ਦਈਏ ਕਿ ਉੱਥੇ ਚੱਲ ਰਹੇ ਕੰਮਾਂ ਦੇ ਕਾਰਨ ਜਿਹੜੀ ਬਿਜਲੀ ਸਪਲਾਈ ਹੈ, ਉਹਨਾਂ ਨੇ ਬੰਦ ਕਰ ਦਿੱਤੀ ਹੈ। ਦੱਸ ਦਈਏ ਕਿ ਜਿਨ੍ਹਾਂ ਪਿੰਡਾਂ ਬਾਰੇ ਤੁਹਾਨੂੰ ਦੱਸਿਆ, ਜਿਨ੍ਹਾਂ ਪਿੰਡਾਂ ਦੇ ਨਾਮ ਲਏ ਨੇ, ਉਹਨਾਂ ਪਿੰਡਾਂ ਦੇ ਵਿੱਚ ਅੱਜ ਯਾਨੀ ਕਿ 15 ਅਪ੍ਰੈਲ ਨੂੰ ਸਵੇਰੇ 9 ਵਜੇ ਤੋਂ ਸ਼ਾਮ 4 ਵਜੇ ਤੱਕ ਬਿਜਲੀ ਜਿਹੜੀ ਕਿ ਗੁੱਲ ਰਹੇਗੀ।